ਵਾਰੀਓ ਸਤ ਸ੍ਰੀ ਅਕਾਲ ਜੀ ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਬੱਬਾ ਟਰਾਲ ਜੀ ਦੇ ਸਟਾਨ ਦੇ ਉੱਤੇ ਹਾਜ਼ਰੀ ਭਰ ਰਹੇ ਹਾਂ ਸਰਤਾਂਝੀ ਦੇਣ ਨੂੰ ਸਾਡੇ ਅਫਤਾਰ ਸਿੰਘ ਖੰਡਾ ਜਿਨ੍ਹਾਂ ਨੂੰ ਬੜੀ ਸਾਜਿਸ਼ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ 버밍햄 ਸ਼ਹਿਰ ਦੇ ਵਿੱਚ ਇੰਡੀਆ ਦੀ ਤੇ ਰੂਸ ਦੀ ਗੱਲ ਇੱਕੋ ਹੀ ਹੈ ਰੂਸ ਦੇ ਵਿੱਚ ਜਦੋਂ ਯੂਰੇਨੀਅਮ ਨੂੰ ਰਫਾਈਨ ਕੀਤਾ ਜਾਂਦਾ ਹੈ ਉਹਦੇ ਵਿੱਚੋਂ ਇੱਕ ਹੋਰ ਚੀਜ਼ ਨਿਕਲਦੀ ਹੈ ਜਿਹਨੂੰ ਫਲਿਨੀਅਮ ਕਹਿੰਦਾ ਹੈ ਤੇ ਫਲਿਨੀਅਮ ਇੱਕ ਬਹੁਤ ਜ਼ਰੀਲਾ ਜ਼ਹਿਰ ਹੈ ਜੀ ਦਾ ਪਤਾ ਨਹੀਂ ਲੱਗਦਾ ਤੇ ਕਿਉਂ ਕਰਕੇ ਰੋਸ ਤੇ ਇੰਡੀਆ ਦੀ ਇੱਕ ਗੱਲ ਹੈ ਖੁਫੀ ਏਜੰਸੀਆਂ ਦੀ ਸਾਨੂੰ ਹਮੇਸ਼ਾ ਸ਼ੱਕ ਰਿਹਾ ਹੈ ਕਿ ਫਲਿਨੀਅਮ ਦੇਖੇ ਭਾਈ ਖੰਡਾ ਸਿੰਘ ਨੂੰ ਸ਼ਹੀਦ ਕੀਤਾ ਗਿਆ ਸਾਨੂੰ ਬੜਾ ਅਫਸੋਸ ਹੈ ਕੱਲੀ ਉਹਨਾਂ ਦੀ ਮਾਤਾ ਹੈ ਕੱਲੀ ਭੈਣ ਹੈ ਪਰ ਸਾਰੀ ਕੌਮ ਉਹਨਾਂ ਨਾਲ ਖੜੀ ਹੈ ਇਹ ਖ਼ਬੂਰਤੀ ਹੈ ਕੌਮ ਦੀ ਔਰ ਸਾਨੂੰ ਦੁੱਖ ਹੈ ਜਿੱਥੇ ਭਾਈ ਹਰਜਿੰਦਰ ਸਿੰਘ ਨਿੱਜੜ ਨੂੰ ਹਰਦੀਪ ਸਿੰਘ ਨੇਜਰ ਨੂੰ ਸ਼ਹੀਦ ਕੀਤਾ ਹੈ ਉੱਥੇ ਹੀ ਕੈਨੇਡਾ ਦੇ ਵਿੱਚ ਰਿਪੋਜਮਨ ਸਿੰਘ ਮਲਕ ਨੂੰ ਤੇ ਮੋਗੇ ਦੇ ਨੌਜਵਾਨ ਸੁਖਦੂਲ ਸਿੰਘ ਨੂੰ ਕਤਲ ਕੀਤਾ ਗਿਆ ਕੈਨੇਡਾ ਦੀ ਹਕੂਮਤ ਨੇ ਇਹ ਛੋਟੀ ਗੱਲ ਨਹੀਂ ਸਮਝੀ ਪ੍ਰਾਈਮ ਮਿਨਿਸਟਰ ਜਰੋ ਸਾਹਿਬ ਨੇ ਆਪਣੀ ਖਾਸ ਪਾਰਲੀਮੈਂਟ ਬੁਲਾਈ ਤੇ ਉੱਥੇ ਕਿਹਾ ਕਿ ਇੰਡੀਆ ਦੀਆਂ ਏਜੰਸੀਆਂ ਨੇ ਇਹ ਸਾਡੇ ਕੈਨੇਡੀਅਨ ਸਿੱਖ ਸ਼ਹੀਦ ਕੀਤੇ ਗਏ ਆ ਸੋਸਾਤ ਸੰਗਤ ਜੀ ਇੱਕ ਕਤਾਰ ਲੰਬੀ ਹੋ ਰਹੀ ਹੈ ਕਿਉਂਕਿ ਗਰ ਕੀ ਮੋਦੀ ਨੇ ਕਿਹਾ ਰਿਕਾਰਡ ਦੇ ਉੱਤੇ ਹੈ ਕਿ ਹੁਣ ਸਾਡਾ ਮੂਲਖ ਇੰਡੀਆ ਜਿਹੜੇ ਸਿੱਖ ਆਜ਼ਾਦੀ ਮੰਗਦੇ ਐ ਉਹਨਾਂ ਦੀ ਅਸੀਂ ਸ਼ਿਕਾਇਤਾਂ ਨਹੀਂ ਭੇਜਦੇ ਜਿੱਥੇ ਉਹ ਚਲੇ ਜਾਣ ਅਸੀਂ ਹੁਣ ਉਹਨਾਂ ਦਾ ਹਿਸਾਬ ਕਿਤਾਬ ਖੁਦ ਕਰਦੇ ਹਿੱਦਾ ਸ਼ੋ ਮੇਰਾ ਕਹਿਣ ਦਾ ਮਤਲਬ ਹੈ ਜੇ ਇਸ ਤਰ੍ਹਾਂ ਭਾਈ ਅਫਤਾਰ ਸਿੰਘ ਠੰਡੇ ਨੂੰ ਸ਼ਹੀਦ ਕੀਤਾ ਗਿਆ ਨੇਜਰ ਤੇ ਮਲਕ ਸਾਹਿਬ ਨੂੰ ਸ਼ਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਲਖਵੀਰ ਸਿੰਘ ਰੋਡੇ ਨੂੰ ਕਤਲ ਕਰਾਇਆ ਮੋਦੀ ਸਰਕਾਰ ਨੇ ਔਰ ਸਾਡੇ ਹਰਿਆਣਾ ਦੇ ਵਿੱਚ ਭਾਈ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਇਹ ਬੜੇ ਸੰਜੀਨ ਜੁਰਮ ਨੇ ਔਰ ਹਿੰਦ ਦੀ ਹਕੂਮਤ ਨੇ ਯਤਨ ਕੀਤੇ ਐ ਕਿ ਅਮਰੀਕਾ ਦੇ ਵਿੱਚ ਅਸੀਂ ਪੰਨوں ਨੂੰ ਵੀ ਸ਼ਹੀਦ ਕਰ ਦਈਏ ਪਰ ਅਮਰੀਕਾ ਦੀ ਖੁਫੀਆ ਏਜੰਸੀ ਨਹੀਂ ਤੇਜ਼ ਸੀ ਉਹਨਾਂ ਨੇ ਸਾਰੀਆਂ ਚੀਜ਼ਾਂ ਰਿਕਾਰਡ ਕਰ ਲਈਆਂ ਜਿੱਥੋਂ ਰੋ ਦੇ ਦਫ਼ਤਰਾਂ ਦੇ ਵਿੱਚੋਂ ਐਨਸ ਇਹ ਡੋਇਲ ਦੇ ਦਫਤਰ ਦੇ ਵਿੱਚੋਂ ਇਹ ਸਾਰੀਆਂ ਸਾਜ਼ਸ਼ਾ ਹੋਈਆਂ ਹਨਗੀਆਂ ਇਹਦੇ ਵਿੱਚ ਦੋਸ਼ੀ ਨਰਿੰਦਰ ਮੋਦੀ ਨੇ ਅਮਿਤ ਸ਼ਾਹ ਹੈ ਜੈ ਸ਼ੰਕਰ ਹੈ ਅਜੀਤ ਡੋਇਲ ਹੈ ਸਮਿਥ ਗੋਇਨ ਸਾਬਕਾ ਰੋਜ਼ਾ ਮੁਖੀ ਤੇ ਮੌਜੂਦਾ ਰੋਜ਼ਾ ਮੁਖੀ ਉਹ ਵੀ ਸਾਰੇ ਇਹਦੇ ਵਿੱਚ ਹਾਜ਼ਰ ਨੇ ਤੁਹਾਨੂੰ ਪਤਾ ਹੈ ਕਿ ਸਾਡੀ ਕੌਮ ਦੇ ਕੋਲੇ ਹਮੇਸ਼ਾ ਰਾਜਗਦੀ ਨਹੀਂ ਰਹਿੰਦੀ ਪਰ ਜੇ ਰਾਜਗਦੀ ਨਹੀਂ ਰਹਿੰਦੀ ਸਿੱਖ ਕੌਮ ਨੂੰ ਆਪਣੇ ਵਿੱਚੋਂ ਹੀ ਕੋਈ ਨਾ ਕੋਈ ਚੀਜ਼ ਉਤਪੰਨ ਹੁੰਦੀ ਹੈ ਕਿ ਅਸੀਂ ਆਪਣੇ ਮਜ਼ਬਬ ਦਾ ਗੁਰੂ ਗ੍ਰੰਥ ਸਾਹਿਬ ਦਾ ਤੇ ਆਪਣੀ ਕੌਮ ਦਾ ਨੁਕਸਾਨ ਨਹੀਂ ਹੋਣ ਦੇਣਾ ਇੱਥੇ ਆਪਾਂ ਨੂੰ ਬਾਹਰ ਜਾਂਦੇ ਆਂ ਦੇਖਦੇ ਦਰਬਾਰ ਸਾਹਿਬ ਨੇ ਜਿੱਥੇ ਮਸਲੇ ਰੰਗੜ ਨੇ ਕਬਜ਼ਾ ਕੀਤਾ ਸੀ ਤੇ ਭਾਈ ਸੁਖਾ ਸਿੰਘ ਮਹਤਾਬ ਸਿੰਘ ਨੂੰ ਨਾਲ ਤੁਹਾਡੇ ਪੁਰਖਾਂ ਨੇ ਕਿਹਾ ਸੀ ਨਾ ਮੇਰੇ ਪੁਰਖਾਂ ਨੇ ਕਿਹਾ ਸੀ ਉਹਨਾਂ ਵਿੱਚੋਂ ਆਪ ਹੀ ਇੱਕ ਖਾਸ ਹੋਈ ਕਿ ਮੱਸੇ ਰੰਗੜ ਨੂੰ ਅਸੀਂ ਦਰਬਾਰ ਸਾਹਿਬ ਦਾ ਕਬਜ਼ਾ ਛਡਾ ਕੇ ਖਤਮ ਕਰਨਾ ਇਸ ਤਰ੍ਹਾਂ ਭਾਈ ਸਿੱਖੋ ਤੁਹਾਨੂੰ ਸਾਰਾ ਪਤਾ ਹੈ ਬਾਕੀ ਕਹਿਣ ਦੀ ਲੋੜ ਨਹੀਂ ਹੈ ਪਰ ਜਿਹੜੇ ਇਹ ਦੋਸ਼ੀ ਐ ਅੱਜ ਇਟਲੀ ਦੇ ਵਿੱਚ ਪ੍ਰਾਈਮ ਮਿਨਿਸਟਰ ਕੈਨੇਡਾ ਟਰੂਡੋ ਜਨਾਂ ਮੋਦੀ ਹੱਥ ਮਿਲਾ ਰਹੇ ਐ ਔਰ ਮੇਰਾ ਮਤਲਬ ਹੈ ਕਿਸ ਢੰਗ ਦੇ ਨਾਲ ਟਰੂਡੋ ਸਾਹਿਬ ਨੇ ਆਪਣਾ ਹੱਥ ਅੱਗੇ ਕੀਤਾ ਜਿਸ ਸ਼ਖਸ ਦੇ ਹੱਥਾਂ ਨੂੰ ਸਿੱਖਾਂ ਦਾ ਲੋ ਲੱਗਿਆ ਹੋਇਆ ਸੋ ਇਹ ਛੋਟੀ ਗੱਲ ਨਹੀਂ ਹੈ ਸਾਡੇ ਕੋਲੇ ਕੋਈ ਫੌਜ ਨਹੀਂ ਹੈ ਸਾਡੇ ਕੋਲੇ ਕੋਈ ਖੂਫੀ ਏਜੰਸੀ ਨਹੀਂ ਹੈ ਪਰ ਗੁਰੂ ਮਹਾਰਜ ਦੀ ਕਿਰਪਾ ਹੈ ਕਿ ਸਾਡੇ ਵਿੱਚੋਂ ਹੀ ਇੱਕ ਬਾਜ ਉਤਪੰਨ ਹੁੰਦੀ ਹੈ ਕਿ ਅਸੀਂ ਜ਼ਾਲਮ ਨੂੰ ਬਖਸ਼ਣਾ ਨਹੀਂ ਹੈ ਸੋ ਮੋਦੀ ਸਾਹਿਬ ਦੀ ਸਰਕਾਰ ਬੀਜਪੀ ਆਰਐਸ ਨੇ ਪਹਿਲਾਂ ਕਾਂਗਰਸ ਨੇ ਸਿੱਖ ਔਮ ਦੇ ਨਾਲ ਵਾਅਦੇ ਕੀਤੇ ਸੀ ਹੁਣ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਪਾਸ ਅਸੀਂ ਅਰਦਾਸ ਕਰਦੇ ਆਂ ਕਿ ਜਿਹੜੇ ਜ਼ਾਲਮਾਂ ਨੇ ਬੇਗਨਾਹ ਸਿੱਖ ਸ਼ਹੀਦ ਕੀਤੇ ਐ ਇਹਨਾਂ ਨੂੰ ਤੁਸੀਂ ਸਾਹਮ ਲੈਣਾ ਔਰ ਸਿੱਖਾਂ ਦਾ ਜਿਹੜਾ ਸਿਰ ਆ ਧੌਣ ਹੈ ਉੱਚੀ ਰੱਖਣੀ ਹੈ ਸ਼ਾਤਰੀ ਵੱਡੀ ਰੱਖਣੀ ਹੈ ਔਰ ਹਮੇਸ਼ਾ ਬਗੈਰ ਸਟ੍ਰੀਟ ਤੋਂ ਜੇ ਸਾਨੂੰ ਤੁਸੀਂ ਬਣਾਇਆ ਤਾਂ ਅਸੀਂ ਆਪਣੀ ਰਵੈਤ ਅਨਸਾਰ ਆਪਣੇ ਕੰਮ ਕਰਦੇ ਰਹੀਏ ਔਰ ਸਿੱਖ ਪੌਮ ਦੇ ਵਿੱਚ ਕਦੇ ਵੀ ਨਮੋਸ਼ੀ ਨਾ ਆਉਣ ਦੀਏ ਇਨ੍ਹਾਂ ਸ਼ਬਦਾਂ ਦੇ ਨਾਲ ਮੈਂ ਆਪਜੀ ਤੋਂ ਅਗੇ ਮੰਗਦੇ ਹਾਂ ਜਿਸ ਪੀਸੀ ਪ੍ਰਦਾਨ ਸਾਨੂੰ ਕਹਿੰਦਾ ਹੈ ਕਿ ਭਾਈ ਅਫਤਾਰ ਸਿੰਘ ਦਾ ਤੇ ਨਿਚਰ ਦਜੀ ਦਾ ਜਿਹੜੇ ਤਸਵੀਰਾਂ ਹੈਗੀਆਂ ਅਜਾਇਬ ਘਰ ਦੇ ਵਿੱਚ ਰੱਖੀਆਂ ਜਾਣ ਸੰਤ ਜਨੈਲ ਸਿੰਘ ਪਿੰਡਾ ਬੜੇ ਸ੍ਰੀ ਅਕਾਲ ਦੇ ਨਾਲ ਅਸੀਂ ਸਾਰੇ ਚੱਲੇ ਆਂ ਔਰ ਅਰਸ਼ ਕਰਦੇ ਆਂ ਕਿ ਉਹਨਾਂ ਨੇ ਆਖਰੀ ਸ਼ਬਦ ਕਹਿ ਸੀਗੇ ਕਿ ਜਦੋਂ ਹਿੰਦੂ ਦੀ ਹਕੂਮਤ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਲਿਆਉਣਗੀਆਂ ਤਾਂ ਖਾਲਿਸਤਾਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਅਸੀਂ ਤਾਂ ਇਸ चीज ਮੰਨਦੇ ਹਾਂ ਕਈ ਨਹੀਂ ਮੰਨਦੇ ਉਹਨਾਂ ਨੂੰ ਵੀ ਅਸੀਂ ਇੱਜ਼ਤ ਦਿੰਦੇ ਹਾਂ ਮਾਨ ਦਿੰਦੇ ਹਾਂ ਪਰ ਜਿੰਨਾ ਚਿਰ ਖਾਲਿਸਤਾਨ ਆਪਣਾ ਦੇਸ਼ ਨਹੀਂ ਬਣੂਗਾ ਇਹੋ ਜੇ ਬੇਵਕਤੀ ਸਾਡੀਆਂ ਸ਼ਹੀਦਾਂ ਹੁੰਦੀਆਂ ਰਹਿਣਗੀਆਂ ਔਰ ਸਿੱਖ ਚੜ੍ਹਦੀ ਕਲਾ 'ਚ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ